ਆਪਾਂ ਪ੍ਰੋਗਰਾਮ ਕਰ ਰਹੇ ਹਾਂ। ਆਪਣੀ ਜਥੇਬੰਦੀ ਜਿੱਥੇ ਆਪਣੀਆਂ ਮੰਗਾਂ ਵਾਸਤੇ ਲੜਦੀ ਹੈ, ਉੱਥੇ ਨਾਲ ਦੀ ਨਾਲ ਸਮਾਜ ਦੇ ਜੋ ਦੂਜੇ ਲੋਕ ਨੇ, ਚਾਹੇ ਉਹ ਕੱਚੇ ਕਾਮੇ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਲਮਕਾਰ ਨੇ, ਚਾਹੇ ਉਹ ਕਹਾਣੀਕਾਰ ਨੇ, ਉਹਨਾਂ ਸਾਰਿਆਂ ਦੇ ਮਸਲਿਆਂ ਨੂੰ ਲੈ ਕੇ ਆਪਣੀ ਜਿਹੜੀ ਪਹੁੰਚ ਹੈ ਲੋਕਾਂ ਤੱਕ ਲਿਜਾਂਦੀ ਰਹੀ ਹੈ। ਤੁਹਾਨੂੰ ਯਾਦ ਹੋਊਗਾ, ਪ੍ਰੋਫੈਸਰ ਕੁਲਦੀਪ ਇੱਥੇ ਗੱਲ ਕਰਕੇ ਗਏ ਨੇ, ਦਸ ਦਸੰਬਰ ਦੋ ਹਜ਼ਾਰ ਇੱਕੀ ਨੂੰ ਆਪਾਂ ਨੇ ਟਿਕਰੀ ਮੋਰਚੇ ਦੇ ਉੱਤੇ ਜਿਹੜੇ ਸਾਡੇ ਬੁੱਧੀਜੀਵੀ ਸੀ ਉਹਨਾਂ ਦੀ ਰਿਹਾਈ ਨੂੰ ਲੈ ਕੇ ਪ੍ਰੋਗਰਾਮ ਕੀਤਾ ਸੀ। ਉਦੋਂ ਸਰਕਾਰ ਨੇ ਵੀ ਤੇ ਕਿਸਾਨਾਂ ਦੀਆਂ ਵੀ ਵੱਖ-ਵੱਖ ਜਥੇਬੰਦੀਆਂ ਨੇ ਬੜੀ ਚਰਚਾ ਕੀਤੀ ਵੀ ਯਾਰ ਅਸੀਂ ਤਾਂ ਕਿਸਾਨੀ ਮੰਗਾਂ ਵਾਸਤੇ ਇੱਥੇ ਆਏ ਹਾਂ, ਇਹ ਬੁੱਧੀਜੀਵੀਆਂ ਦੀ ਗੱਲ ਕਰਨ ਲੱਗ ਗਏ। ਪਰ ਅੱਜ ਸਾਨੂੰ ਪਤਾ ਲੱਗਦਾ ਇਸ ਗੱਲ ਦਾ ਵੀ ਅਸਲ ਦੇ ਵਿੱਚ ਸਰਕਾਰਾਂ ਨੇ ਜਿਹੜੀਆਂ, ਜਿਹੜਾ ਵੀ ਹੱਕ ਸੱਚ ਇਨਸਾਫ ਦੀ ਗੱਲ ਕਰਦਾ ਉਹ ਉਹਨਾਂ ਦੀਆਂ ਅੱਖਾਂ ਦੇ ਵਿੱਚ ਰੋੜ ਵਾਂਗੂ ਰੜਕਦਾ ਅਤੇ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਚੁੱਪ ਕਰਾਉਣ ਵਾਸਤੇ, ਉਹਨਾਂ ਦੀ ਜ਼ਬਾਨਬੰਦੀ ਕਰਨ ਵਾਸਤੇ ਉਹ ਫਿਰ ਵੱਖ-ਵੱਖ ਢੰਗਾਂ ਦਾ ਸਹਾਰਾ ਲੈਂਦੇ ਆ। ਨਵੇਂ ਫੌਜਦਾਰੀ ਕਾਨੂੰਨ ਆਏ, ਆਪਾਂ ਉਦੋਂ ਇਹੀ ਗੱਲ ਦਾ ਖਦਸ਼ਾ ਜ਼ਾਹਰ ਕੀਤਾ ਸੀ ਵੀ ਇਹ ਕਹਿੰਦੇ ਨੇ ਨਵੇਂ ਕਾਨੂੰਨ ਹੈ, ਪਰ ਇਹ ਕਾਨੂੰਨ ਕਿਸੇ ਕਾਰਪੋਰੇਟ ਘਰਾਣਿਆਂ 'ਤੇ ਨਹੀਂ ਲੱਗਣੇ, ਕਿਤੇ ਵੱਡੇ ਜ਼ਗੀਰਦਾਰਾਂ 'ਤੇ ਨਹੀਂ ਲੱਗਣੇ, ਵੱਡੇ ਸਮਗਲਰਾਂ 'ਤੇ, ਨਸ਼ਾ ਤਸਕਰਾਂ 'ਤੇ ਨਹੀਂ ਲੱਗਣੇ। ਇਹ ਜੇ ਲੱਗਣੇ ਨੇ, ਇਹ ਸਾਡੇ ਸਧਾਰਨ ਲੋਕਾਂ 'ਤੇ, ਉਹਨਾਂ ਦੀ ਜ਼ਬਾਨ ਬੰਦ ਕਰਨ ਵਾਸਤੇ ਹੀ ਲੱਗਣੇ ਨੇ ਅਤੇ ਗੱਲਾਂ ਇਹ ਸਾਬਤ ਹੋ ਰਹੀਆਂ ਨੇ। ਪਿਛਲੇ ਸਮੇਂ ਦੇ ਵਿੱਚ ਵੀ ਆਪਣਾ ਤਜਰਬਾ ਹੈ, ਕਿਉਂਕਿ ਜਿਹੜੇ ਵੀ ਸਾਥੀ ਸਾਨੂੰ ਵੱਖ-ਵੱਖ ਢੰਗਾਂ ਦੇ ਰਾਹੀਂ ਡਾਇਰੈਕਸ਼ਨਾਂ, ਹਦਾਇਤਾਂ ਦਿੰਦੇ ਸੀ, ਜਿਹੜੇ ਕਲਮਕਾਰ ਸਾਨੂੰ ਦੱਸਦੇ ਹੈ ਵੀ ਸਾਡਾ ਦੁਸ਼ਮਣ ਕੌਣ ਹੈ, ਸਾਡੇ ਮਿੱਤਰ ਕੌਣ ਹੈ, ਅਸੀਂ ਕਿਹਦੇ ਨਾਲ ਜੋਟੀ ਪਾਉਣੀ ਹੈ, ਅੱਜ ਕਿਹੜਿਆਂ ਦੇ ਖਿਲਾਫ ਅਸੀਂ ਲੜਨਾ, ਤਾਂ ਫਿਰ ਉਹ ਉਹਨਾਂ ਦੀਆਂ ਅੱਖਾਂ ਦੇ ਵਿੱਚ ਰੜਕਦੇ ਨੇ ਅਤੇ ਉਹਨਾਂ ਨੂੰ ਉਹ ਵੱਖ-ਵੱਖ ਢੰਗਾਂ ਦੇ ਨਾਲ ਕਾਬੂ ਕਰਦੇ ਆ। ਇਸੇ ਤਰ੍ਹਾਂ ਹੀ ਮਾਲਵਿੰਦਰ ਮਾਲੀ ਦੱਸ ਕੇ ਗਏ ਨੇ, ਮੈਂ ਜ਼ਿਆਦਾ ਜ਼ਿਕਰ ਨਹੀਂ ਕਰਦਾ ਹੈਗਾ। ਪੰਜਾਬ ਸਟੂਡੈਂਟ ਯੂਨੀਅਨ ਦੇ ਬੜੇ ਵੱਡੇ ਲੀਡਰ ਰਹੇ ਨੇ। ਪ੍ਰਿਥੀਪਾਲ ਰੰਧਾਵੇ ਤੋਂ ਬਾਅਦ ਉਹ ਪੰਜਾਬ ਦੇ ਜਨਰਲ ਸਕੱਤਰ ਰਹੇ ਹੈ। ਉਹ ਤੋਂ ਬਾਅਦ ਬੱਸ ਕਿਰਾਇਆ ਘੋਲ ਚੱਲਿਆ ਸੀ ਉੱਨੀ ਸੌ ਅੱਸੀ ਦੇ ਵਿੱਚ, ਉਹਦੇ ਵਿੱਚ ਵੀ ਉਹਨਾਂ ਦੀ ਮੋਹਰੀ ਭੂਮਿਕਾ ਰਹੀ ਹੈ ਅਤੇ ਉਸ ਤੋਂ ਬਾਅਦ ਉਹ ਅਧਿਆਪਕ ਲੱਗੇ ਰਹੇ ਨੇ। ਉਹ ਤੋਂ ਬਾਅਦ ਉਹਨਾਂ ਦਾ ਭਾਵੇਂ ਸੀ ਕੰਮ ਬਦਲ ਗਿਆ, ਉਹ ਇੱਧਰ ਅਕਾਲੀ ਦਲ ਦੇ ਵੀ ਸਲਾਹਕਾਰ ਬਣ ਗਏ। ਉਦੋਂ ਬਾਅਦ ਉਹ ਨਵਜੋਤ ਸਿੱਧੂ ਨਾਲ ਵੀ ਚਲੋ ਉਹਨਾਂ ਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਗੱਲਬਾਤ ਚੱਲ ਪਈ। ਪਰ ਉਹਨਾਂ ਗੱਲਾਂ ਦੇ ਬਾਵਜੂਦ ਅਸੀਂ ਸਮਝਦੇ ਹਾਂ ਵੀ ਉਹਨਾਂ ਨੇ ਹਮੇਸ਼ਾ ਸਰਕਾਰਾਂ ਦੇ ਉੱਤੇ ਟਿੱਪਣੀਆਂ ਕੀਤੀਆਂ ਨੇ, ਚਾਹੇ ਉਹ ਮੋਦੀ ਸਰਕਾਰ ਹੈ, ਚਾਹੇ ਉਹ ਭਗਵੰਤ ਮਾਨ ਸਰਕਾਰ ਹੈ, ਚਾਹੇ ਉਹ ਕਾਂਗਰਸ ਦੀ ਅਮਰਿੰਦਰ ਦੀ ਸਰਕਾਰ ਹੋਵੇ। ਉਹਨਾਂ ਸਾਰਿਆਂ ਦੇ ਉੱਤੇ ਉਹਨਾਂ ਦੀਆਂ ਟਿੱਪਣੀਆਂ ਨੇ ਜਿਹੜੀਆਂ ਬੜੀਆਂ ਸਖਤ ਹੁੰਦੀਆਂ ਸੀ, ਜਿਹਦੇ ਕਰਕੇ ਸਰਕਾਰ ਨੂੰ ਇਹ ਲੱਗਦਾ ਵੀ ਇਹ ਯਾਰ ਸਾਡੇ ਖਿਲਾਫ ਬੋਲ ਰਹੇ ਨੇ। ਅੱਜ ਹੀ ਤੁਸੀਂ ਖਬਰ ਸੁਣੀ ਹੋਣੀ ਹੈ, ਪੰਚਾਇਤੀ ਚੋਣਾਂ ਦਾ ਐਲਾਨ ਹੋ ਰਿਹਾ। ਕਹਿੰਦੇ ਵੀ ਆਹ ਅਕਤੂਬਰ ਦੇ ਵਿੱਚ ਚੋਣਾਂ ਕਰਾ ਦੇਣੀਆਂ ਨੇ। ਉਹ ਚੋਣਾਂ ਦੇ ਵਿੱਚ ਕੀ ਹੋਣਾ ਹੈ ਆਪਾਂ ਨੂੰ ਪਤਾ ਹੈ। ਅਸੀਂ ਸਮਝਦੇ ਹਾਂ, ਆਪਣੀ ਜਥੇਬੰਦੀ ਵੀ ਸਮਝਦੀ ਹੈ ਵੀ ਜਿਹੜੀਆਂ ਇਹ ਪੰਚਾਇਤੀ ਚੋਣਾਂ ਨੇ, ਇਹ ਲੋਕਾਂ ਦੇ ਵਿੱਚ ਧੜੇਬੰਦੀ ਪੈਦਾ ਕਰਨ ਦਾ ਆਧਾਰ ਨੇ। ਪਿੰਡਾਂ ਦੇ ਵਿੱਚ ਗਰੁੱਪਬਾਜ਼ੀ ਪੈਦਾ ਕਰਦੇ ਨੇ, ਪਾਰਟੀਆਂ ਨੂੰ ਵਿੱਚ ਲਿਆਉਂਦੇ ਨੇ, ਜਿਹਦੇ ਨਾਲ ਫਿਰ ਲੋਕਾਂ ਦਾ ਧਿਆਨ ਉੱਧਰਲੇ ਪਾਸੇ ਹੋ ਜਾਂਦਾ ਵੀ ਇਹ ਫਲਾਣੇ ਨੂੰ ਸਰਪੰਚ ਬਣਾ ਦਿਓ, ਇਹਨੂੰ ਨਹੀਂ ਬਣਾਉਣਾ ਇਹਨੂੰ ਬਣਾ ਦਿਓ, ਅਤੇ ਸਾਡੀ ਜਿਹੜੀ ਏਕਤਾ ਹੈ ਉਹ ਭੰਗ ਹੁੰਦੀ ਹੈ। ਇਸ ਕਰਕੇ ਦੋਸਤੋ, ਪੰਚਾਇਤੀ ਚੋਣਾਂ 'ਚੋਂ ਆਪਾਂ ਨੇ ਕਿਸੇ ਵੀ ਰੂਪ ਦੇ ਵਿੱਚ ਸਰਕਾਰ ਨੂੰ ਲਾਹਾ ਨਹੀਂ ਲੈਣ ਦੇਣਾ ਹੈਗਾ, ਰਾਜਨੀਤਿਕ ਪਾਰਟੀਆਂ ਨੂੰ ਲਾਹਾ ਨਹੀਂ ਲੈਣ ਦੇਣਾ ਹੈਗਾ। ਚੋਣਾਂ ਚਾਹੇ ਸਰਬਸੰਮਤੀ ਨਾਲ ਬਣ ਜਾਣ, ਵਧੀਆ ਗੱਲ ਹੈ, ਆਪਾਂ ਨੂੰ ਇਹ ਲੜਾਈਆਂ ਮੁੱਕਣਗੀਆਂ, ਪਰ ਆਪਾਂ ਉਹਨਾਂ ਚੋਣਾਂ ਦੇ ਵਿੱਚ ਧੜੇਬੰਦੀਆਂ 'ਚ ਨਹੀਂ ਫਸਣਾ ਹੈਗਾ। ਆਪਣੀ ਜਥੇਬੰਦੀ ਦੀ ਇਹ ਪਾਲਿਸੀ ਹੈ ਵੀ ਆਪਾਂ ਇਸ ਤਰ੍ਹਾਂ ਨਹੀਂ ਕਰਨਾ ਹੈਗਾ। ਇਹ ਤੋਂ ਵੀ ਅੱਗੇ ਸਰਕਾਰ ਆ ਜਿਹੜੀ, ਉਹ ਵੱਖ, ਹੁਣ ਉਹਨਾਂ ਕੋਲ, ਮੋਦੀ ਕੋਲ ਮੈਜੋਰਟੀ ਹੈ ਨਹੀਂ। ਹੁਣ ਉਹ ਚਾਹੁੰਦੀ ਇਹ ਹੈ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਲੋਕਾਂ ਨੂੰ ਅਜਿਹੇ ਰਾਹ 'ਤੇ ਪਾਇਆ ਜਾਵੇ ਵੀ ਧਿਆਨ ਹੈ ਜਿਹੜਾ ਉਹਨਾਂ ਦਾ ਅਸਲ ਸਮੱਸਿਆਵਾਂ ਤੋਂ ਪਾਸੇ ਹੋ ਜੇ। ਪਿੱਛੇ ਉਹ ਨਾਅਰਾ ਲਾਉਂਦੇ ਰਹੇ ਨੇ ਵੀ ਹਿੰਦੀ, ਹਿੰਦੂ, ਹਿੰਦੁਸਤਾਨ ਬਣਾਉਣਾ ਅਸੀਂ। ਕੀ ਮਤਲਬ? ਵੀ ਸਾਡੀ ਸਾਰਿਆਂ ਦੀ ਭਾਸ਼ਾ ਜਿਹੜੀ ਹਿੰਦੀ ਹੋਣੀ ਚਾਹੀਦੀ ਹੈ। ਇਸ ਦੇਸ਼ ਦੇ ਵਿੱਚ ਇਕੱਲੇ ਹਿੰਦੂ ਹੀ ਰਹਿਣੇ ਚਾਹੀਦੇ ਨੇ। ਸਿੱਖਾਂ ਨੂੰ ਤਾਂ ਕਹਿ ਹੀ ਰਹੇ ਨੇ ਉਹ ਵੀ ਸਿੱਖ ਤਾਂ ਹਿੰਦੂਆਂ ਤੋਂ ਹੀ ਪੈਦਾ ਹੋਏ ਨੇ, ਅਤੇ ਨਾਲ ਅਸੀਂ ਭਾਰਤ ਨਹੀਂ ਹਿੰਦੁਸਤਾਨ ਬਣਾਉਣਾ। ਹੁਣ ਉਹਨਾਂ ਨੇ ਇੱਕ ਨਵਾਂ ਨਾਅਰਾ ਹੋਰ ਦੇਤਾ, ਕਹਿੰਦੇ ਵੀ ਜਿਹੜੀਆਂ ਵੋਟਾਂ ਨੇ ਇਹ ਵੀ ਸਾਰੇ ਦੇਸ਼ ਦੇ ਵਿੱਚ ਇੱਕੋ ਟਾਈਮ ਹੋਣਗੀਆਂ, ਚਾਹੇ ਉਹ ਮੁੱਖ ਮੰਤਰੀ ਦੀ ਚੋਣ ਹੈ, ਐਮ ਐਲ ਏ ਦੀ ਚੋਣ ਹੈ, ਚਾਹੇ ਉਹ ਐਮ ਪੀਆਂ ਦੀ ਚੋਣ ਹੈ, ਚਾਹੇ ਉਹ ਸਰਪੰਚਾਂ ਦੀ ਚੋਣ ਹੈ ਅਤੇ ਚਾਹੇ ਉਹ ਨਗਰ ਪਾਲਿਕਾ ਦੀ ਚੋਣ ਹੈ। ਵੀ ਕਿਉਂਕਿ ਲੋਕ ਚੋਣਾਂ ਦੇ ਵਿੱਚ ਰੁੱਝੇ ਰਹਿੰਦੇ ਨੇ, ਸਰਕਾਰਾਂ ਨੂੰ ਕੰਮ ਕਰਨ ਦਾ ਮੌਕਾ ਨਹੀਂ ਮਿਲਦਾ ਹੈਗਾ। ਵੀ ਇਸ ਕਰਕੇ ਚੋਣਾਂ ਨੇ ਜਿਹੜੀਆਂ ਇੱਕ ਪੰਜ ਸਾਲਾਂ 'ਚ ਇੱਕ ਵਾਰੀ ਹੀ ਕਰਾ ਲਓ ਅਤੇ ਇੱਕ ਵਾਰੀ ਕਰਾ ਕੇ ਜਿੰਨਾ ਖਰਚਾ ਹੁੰਦਾ ਵੀ ਉਹ ਬਚ ਜੂ ਆਪਣਾ। ਕਹਿੰਦੇ ਉਹ ਐ ਨੇ ਉਹ ਖਰਚਾ ਬਚਾਉਣ ਵਾਸਤੇ, ਪਰ ਖਰਚਾ ਨਹੀਂ ਬਚਦਾ, ਆਪਾਂ ਨੂੰ ਪਤਾ ਹੈ। ਸਰਕਾਰੀ ਤੌਰ 'ਤੇ ਲਗਭਗ ਛੇ ਸੱਤ ਹਜ਼ਾਰ ਕਰੋੜ ਹੀ ਖਰਚਾ ਹੁੰਦਾ, ਪਰ ਲੱਖਾਂ ਕਰੋੜ ਰੁਪਈਆ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ ਉਹ ਇਹਨਾਂ ਚੋਣਾਂ ਦੇ ਵਿੱਚ ਕਾਲੇ ਧਨ ਦਾ ਇਸਤੇਮਾਲ ਕਰਕੇ ਵੋਟਾਂ ਦੇ ਵਿੱਚ ਜਿੱਤਦੀਆਂ ਨੇ। ਇਸ ਲਈ ਇਹ ਸਰਕਾਰ ਦੇ ਜਿਹੜੇ ਸ਼ਗੂਫੇ ਨੇ, ਇਹਨਾਂ ਤੋਂ ਆਪਾਂ ਨੇ ਪਾਸੇ ਰਹਿਣਾ। ਅਤੇ ਹੁਣ ਜਿਹੜੀਆਂ ਸਮੱਸਿਆਵਾਂ ਸਾਡੀਆਂ ਕਿਸਾਨੀ ਦੀਆਂ ਹੈਗੀਆਂ ਨੇ, ਇਸ ਵਾਰ ਸਰਕਾਰ ਨੇ ਕੀ ਕੀਤਾ ਕੇਂਦਰ ਦੀ ਨੇ, ਇੱਥੋਂ ਚੌਲ ਨਹੀਂ ਚੱਕੇ ਹੈਗੇ, ਚੌਲ ਗੋਦਾਮਾਂ ਦੇ ਵਿੱਚ ਭਰੇ ਪਏ ਨੇ, ਕਣਕ ਪਈ ਹੈ, ਉਹ ਨਹੀਂ ਹਜੇ ਬਾਹਰਲੇ ਸੂਬਿਆਂ ਨੂੰ ਗਈ ਹੈਗੀ, ਜਿਹਦੇ ਕਰਕੇ ਚੌਲ ਨਹੀਂ ਚੱਕੇ ਜਾ ਰਹੇ ਹੈਗੇ। ਅਤੇ ਜਿਹੜੀ ਕਣਕ ਨਹੀਂ ਜਿਹੜੀ ਅੱਗੇ ਸਾਡੀ ਜੀਰੀ ਆਉਣੀ ਹੈ, ਇਹ ਵੀ ਸਟੋਰ ਕਰਨ ਵਾਸਤੇ ਥਾਂ ਨਹੀਂ ਹੈਗੀ, ਸਟੋਰ ਨਹੀਂ ਹੋਊਗੀ, ਮੰਡੀਆਂ ਦੇ ਵਿੱਚ ਭੀੜ ਹੋਊਗੀ, ਦਾਣੇ ਸਿੱਟਣ ਨੂੰ ਥਾਂ ਨਹੀਂ ਰਹਿਣੀ ਹੈਗੀ, ਸਾਡੀ ਜਿਹੜੀ ਜੀਰੀ ਹੈ ਇਹ ਰੁਲੂਗੀ। ਦੂਜੇ ਪਾਸੇ ਸ਼ੈਲਰ ਮਾਲਕਾਂ ਨੇ, ਆੜ੍ਹਤੀਆਂ ਨੇ ਵੀ ਸਰਕਾਰ ਨੂੰ ਮੈਮੋਰੰਡਮ ਦੇਤਾ ਵੀ ਜੇ ਤੁਸੀਂ ਆਹ ਪਿਛਲਾ ਸਟਾਕ ਖਾਲੀ ਨਹੀਂ ਕਰਦੇ ਹੈਗੇ ਤਾਂ ਫਿਰ ਅਸੀਂ ਅੱਗੇ ਤੋਂ ਖਰੀਦ ਨਹੀਂ ਕਰਾਂਗੇ। ਇਸ ਲਈ ਇਸ ਵਾਸਤੇ ਆਪਾਂ ਨੂੰ ਪਹਿਰਾ ਦੇਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ ਪਿੰਡ ਪਿੰਡ ਦੇ ਵਿੱਚ ਵੀ ਆਪਾਂ ਕਿਵੇਂ ਆਪਣੀ ਜੀਰੀ ਵਿਕਾਉਣੀ ਹੈ, ਇਹਦੇ ਵਾਸਤੇ ਕਮੇਟੀਆਂ ਬਣਾਉਣੀਆਂ ਚਾਹੀਦੀਆਂ ਨੇ। ਨਾਲ ਹੀ ਇੱਕ ਡੀ ਏ ਪੀ ਦੀ ਸਮੱਸਿਆ ਵੀ ਆ ਰਹੀ ਹੈ, ਆਮ ਲੋਕ ਗੱਲ ਨਹੀਂ ਕਰਦੇ ਹੈਗੇ। ਡੀ ਏ ਪੀ ਕਿਉਂਕਿ ਕਣਕ ਬੀਜਣੀ ਹੈ ਆਪਾਂ ਨੇ, ਉਹਦੇ ਵਾਸਤੇ ਡੀ ਏ ਪੀ ਦੀ ਲੋੜ ਹੈ, ਓਨਾ ਸਟਾਕ ਸਰਕਾਰ ਕੋਲ ਨਹੀਂ ਹੈਗਾ। ਇਸ ਲਈ ਸਾਨੂੰ ਇਹ ਅਧਿਕਾਰੀਆਂ 'ਤੇ ਦਬਾਅ ਪਾ ਕੇ, ਐਮ ਐਲ ਏ ਐਮ ਪੀਆਂ 'ਤੇ ਜ਼ੋਰ ਪਾ ਕੇ ਵੀ ਇਹ ਸਟਾਕ ਹੈ ਜਿਹੜਾ ਡੀ ਏ ਪੀ ਦਾ ਪੂਰੀ ਮਾਤਰਾ ਦੇ ਵਿੱਚ ਇੱਥੇ ਪੰਜਾਬ ਦੇ ਕਿਸਾਨਾਂ ਨੂੰ ਮਿਲਣਾ ਚਾਹੀਦਾ। ਇਹ ਆਪਾਂ ਨੂੰ ਜਿਹੜੀਆਂ ਗੱਲਾਂ ਨੇ ਜਿਹੜੇ ਪਿੰਡਾਂ ਦੇ ਵਿੱਚ ਜਾ ਕੇ ਕਰਨੀਆਂ ਚਾਹੀਦੀਆਂ ਨੇ। ਸੋ ਅੱਜ ਜ਼ਿਆਦਾ ਟਾਈਮ ਨਹੀਂ ਹੈਗਾ ਕਿਉਂਕਿ ਆਪਾਂ ਨੇ ਇਹ ਤੋਂ ਬਾਅਦ ਮੁਜ਼ਾਹਰਾ ਵੀ ਤੋਰਨਾ, ਇਸ ਲਈ ਜ਼ਿਆਦਾ ਨਾ ਕੁਛ ਮੈਂ ਕਹਿੰਦਾ ਹੋਇਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।